Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। 2 ਦਸੰਬਰ ਨੂੰ ਅਕਾਲ ਤਖਤ ਤੋਂ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਤਾਂ ਉਸ ਸਮੇਂ ਸਾਰੇ ਪਾਸੇ ਇਹ ਪ੍ਰਭਾਵ ਗਿਆ ਸੀ ਕਿ ਅਕਾਲ ਤਖਤ ਦੀ ਜਿਹੜੀ ਮਾਨ ਮਰਿਆਦਾ ਹੈ ਤੇ ਰੁਤਬਾ ਹੈ, ਉਹ ਉਸ ਤਰ੍ਹਾਂ ਹੀ ਬੁਲੰਦੀ ਤੇ ਪਹੁੰਚਿਆ। ਪਰ ਉਸ ਦੇ ਹੁਕਮਨਾਮੇ ਉੱਤੇ ਅਮਲ ਨਾ ਕੀਤੇ ਜਾਣ ਕਾਰਨ, ਖਾਸ ਕਰਕੇ ਜਿਹੜੇ ਦੋ ਨੁਕਤੇ ਸੀਗੇ, ਭਾਵੇਂ ਕਿ ਸਾਰੇ ਆਗੂਆਂ ਨੇ ਆਪਣੀ ਧਾਰਮਿਕ ਸਜ਼ਾ ਤਾਂ ਪੂਰੀ ਕੀਤੀ ਪੂਰੀ ਮਰਿਆਦਾ ਦੇ ਨਾਲ, ਪਰ ਉਹਨਾਂ ਨੇ ਜਿਹੜਾ ਅਕਾਲੀ ਦਲ ਦੇ ਸਬੰਧ ਵਿੱਚ ਹੁਕਮਨਾਮੇ ਵਿੱਚ ਕਹੇ ਸੀ ਦੋ ਪੁਆਇੰਟ, ਕਿ ਇੱਕ ਤਾਂ ਇਹ ਕਿ sukhbirsinghbadal ਦਾ ਜਿਹੜਾ ਅਸਤੀਫਾ ਹੈ, ਉਹ ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ ਉਹ 3 ਦਿਨਾਂ 'ਚ ਪ੍ਰਵਾਨ ਕਰੇ, ਤੇ ਇੱਕ ਉਹਨਾਂ ਨੇ 7 ਮੈਂਬਰੀ ਕਮੇਟੀ ਬਣਾਈ ਸੀ ਉਸ ਹੁਕਮਨਾਮੇ ਦੇ ਤਹਿਤ, ਜਿਹਦੇ ਮੁਖੀ ਜਿਹੜੇ ਹੈ ਐਡਵੋਕੇਟ ਧਾਮੀ ਸੀਗੇ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਤੇ ਉਸ ਨੇ ਕਮੇਟੀ ਨੇ ਮੈਂਬਰਸ਼ਿਪ ਕਰਨੀ ਸੀ ਤੇ ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਸੀ। ਉਹ ਜਿਹੜੇ ਦੋਨੋਂ ਨੁਕਤੇ ਸੀ, ਉਹਨਾਂ ਉੱਤੇ ਅਮਲ ਕਰਨ ਦੀ ਥਾਂ ਤੇ ਜੋ ਕੁਝ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਕਿਸ ਤਰ੍ਹਾਂ ਉਸ ਹੁਕਮਨਾਮੇ ਨੂੰ ਬਦਲਾਉਣ ਦੇ ਲਈ, ਉਹਦੇ ਵਿੱਚ ਆਪਣੇ ਢੰਗ ਦਾ ਜਿਹੜਾ ਹੁਕਮਨਾਮਾ ਜਾਰੀ ਕਰਾਉਣ ਦੇ ਲਈ ਜਿਹੜਾ ਉਹ ਯਤਨ ਕੀਤੇ ਗਏ, ਔਰ ਉਸ ਦੇ ਲਈ ਕਿਸ ਢੰਗ ਦੇ ਨਾਲ ਜਿਹੜਾ ਦਬਾਅ ਪਾਇਆ ਗਿਆ ਤੇ ਕਿਸ ਢੰਗ ਦੇ ਨਾਲ ਉਸ ਦੇ ਉੱਤੇ ਉਸ ਨੂੰ ਟਰੋਲਿੰਗ ਉਹਦੀ ਹੋ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ। ਉਹਨੇ ਬੜੀ ਪ੍ਰੈਸ ਕਾਨਫਰੰਸ ਲਾ ਕੇ ਤੇ ਸਾਰਾ ਵਿਸਥਾਰ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ, ਜਿਹੜੀ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਦੇਖੀ ਜਾ ਸਕਦੀ ਹੈ। ਤਾਂ ਉਹ ਸਾਰੇ ਦੇ ਸਬੰਧ ਵਿੱਚ ਹੁਣ ਇੱਕ ਜਿਹੜੀ ਨਵੀਂ ਸਥਿਤੀ ਪੈਦਾ ਹੋਈ ਹੈ, ਤੇ ਜਿਸ ਦੇ ਨਾਲ ਅੱਗੇ ਵੀ ਅਸੀਂ ਜਿਹੜੀਆਂ ਪਹਿਲਾਂ ਵੀ ਇਹ ਗੱਲ ਕਰਦੇ ਰਹੇ ਹਾਂ ਕਿ ਜਿਹੜੀਆਂ ਸਿੱਖ ਸੰਸਥਾਵਾਂ ਹੈ ਉਹਨਾਂ ਦਾ ਵਕਾਰ ਜਿਹੜਾ ਉਹ ਜਿਸ ਢੰਗ ਨਾਲ ਉਸ ਨੂੰ ਸੱਟ ਵੱਜੀ ਹੈ, ਉਸ ਦੇ ਉੱਤੇ ਇੱਕ ਤਾਂ ਜਿਹੜੇ ਐਡਵੋਕੇਟ ਧਾਮੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਜੋ ਬੀਬੀ ਜਗੀਰ ਕੌਰ ਬਾਰੇ ਕਿਹਾ, ਉਸ ਤੋਂ ਸਥਿਤੀ ਜਿਹੜੀ ਵਿਗੜੀ ਹੋਈ ਹੈ। ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਨੇ ਬਾਹਰ ਆ ਕੇ ਔਰ ਸਪਸ਼ਟ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ ਉਹ ਅਸਤੀਫਾ ਤਾਂ ਨਹੀਂ ਦੇਣਗੇ, ਪਰ ਉਸ ਫੈਸਲੇ ਦਾ ਹਿੱਸਾ ਵੀ ਨਹੀਂ ਬਣਨਗੇ ਜਿਹੜਾ ਫੈਸਲਾ ਸਿੰਘ ਸਾਹਿਬਾਨ ਤੋਂ ਕਰਾਉਣ ਦੇ ਲਈ ਦਬਾਅ ਪਾਇਆ ਜਾ ਰਿਹਾ। ਔਰ ਇਸ ਸਾਰੀ ਸਥਿਤੀ ਦੇ ਉੱਤੇ ਅਸੀਂ ਅੱਜ ਗੱਲਬਾਤ ਕਰਾਂਗੇ ਕਿ ਇਸ ਗੱਲਬਾਤ ਦੇ ਜਿਹੜੀ ਹੈ ਅਕਾਲੀ ਰਾਜਨੀਤੀ ਦੇ ਉੱਤੇ ਤੇ ਸਮੁੱਚੇ ਜਿਹੜੇ ਸਿੱਖ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੇ ਅਸਰ ਪੈਣਗੇ, ਕਿਸ ਤਰ੍ਹਾਂ ਦੇ ਪ੍ਰਭਾਵ ਪੈਣਗੇ, ਤੇ ਇਹਨਾਂ ਸੰਸਥਾਵਾਂ ਦੇ ਰੁਤਬੇ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਉਸ ਦੇ ਬਾਰੇ ਕੀ ਇੱਕ ਸੁਨੇਹਾ ਜਾਏਗਾ, ਇਹ ਸਾਰੇ ਨੂੰ ਲੈ ਕੇ ਅਸੀਂ ਆਪਣੀ ਚਰਚਾ 'ਚ ਲਵਾਂਗੇ। ਇਸ ਚਰਚਾ ਦੇ ਲਈ ਸਾਡੇ ਨਾਲ ਅੱਜ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸਰਦਾਰ JASPAL SINGH SIDHU, ਜਿਨ੍ਹਾਂ ਦਾ ਕਿ ਸਿੱਖ ਰਾਜਨੀਤੀ ਬਾਰੇ ਇੱਕ ਆਪਣਾ ਅਧਿਐਨ ਹੈ, ਉਹਨਾਂ ਦੀ ਇੱਕ ਆਪਣੀ ਪਕੜ ਹੈ, ਉਹ ਘਟਨਾਵਾਂ ਨੂੰ ਆਪਣੇ ਨਜ਼ਰੀਏ ਤੋਂ ਦੇਖਦੇ ਆ ਤੇ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹ ਸਾਰਾ ਜੋ ਕੁਝ ਵਾਪਰਿਆ 2 ਦਸੰਬਰ ਤੋਂ ਬਾਅਦ, ਹੁਕਮਨਾਮੇ ਤੋਂ ਬਾਅਦ ਹੁਣ ਤੱਕ, ਤੇ ਜੋ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਕੀਤਾ, ਇਹਦੇ ਬਾਰੇ ਉਹਨਾਂ ਦਾ ਕੀ ਕਹਿਣਾ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਇਸ ਸਭ ਕਿਸ ਤਰ੍ਹਾਂ ਲੱਗਦਾ ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਲਾ ਕੇ ਤੇ ਆਪਣਾ ਜਿਹੜਾ ਦੁੱਖੜਾ ਵੀ ਜਿਹੜਾ ਉਹ ਦੱਸਿਆ ਲੋਕਾਂ ਦੇ ਅੱਗੇ, ਸੰਗਤ ਦੇ ਅੱਗੇ ਰੱਖਿਆ, ਪੰਥ ਦੇ ਅੱਗੇ ਰੱਖਿਆ ਕਿ ਕਿਸ ਢੰਗ ਨਾਲ ਦਬਾਅ ਪਾ ਕੇ ਤੇ ਉਸ ਹੁਕਮਨਾਮੇ ਨੂੰ ਜਿਹੜਾ ਬਦਲਣ ਦੇ ਲਈ ਜਿਹੜੀ ਹੈ ਇੱਕ ਯਤਨ ਹੋ ਰਹੇ ਹੈ।
ਹਾਂਜੀ, ਅਸਲ ਵਿੱਚ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਉਹਨਾਂ ਨੇ ਦਮਦਮਾ ਸਾਹਿਬ ਕੀਤੀ ਹੈ, ਉਹ ਪ੍ਰੈਸ ਕਾਨਫਰੰਸ ਵਿੱਚ ਬਿਲਕੁਲ ਗੱਲਾਂ ਦੋ ਕਲੀਅਰ ਹੈ।
ਜੀ,
ਉਹਦੇ ਚ ਇੱਕ ਗੱਲ ਤਾਂ ਪਹਿਲੇ ਨੰਬਰ ਤੇ ਤਾਂ ਇਹ ਕਲੀਅਰ ਹੈ ਸਪਸ਼ਟ ਲੈਵਲ ਤੇ ਵੀ ਇਹ ਹੁਕਮਨਾਮਾ ਬਦਲਾਉਣ ਦੀ ਕੋਸ਼ਿਸ਼ ਕਰ ਰਹੇ ਆ। 2 ਦਸੰਬਰ ਦੇ ਹੁਕਮਨਾਮੇ ਨੂੰ ਇਹ ਤਬਦੀਲ ਕਰਾਉਣਾ ਚਾਹੁੰਦੇ ਆ। ਅਕਾਲੀ ਦਲ ਦਾ ਇਹ ਬੜਾ ਪ੍ਰੈਸ਼ਰ ਹੈ, ਤੇ ਦੂਜਿਆਂ ਤੇ ਵੀ ਹੈ ਤੇ ਇਹਦੇ ਤੇ ਵੀ ਹੈ। ਇਹ ਅੜ ਰਿਹਾ ਜਾਂ ਕੀ ਕਰ ਰਿਹਾ, ਪਰ ਇਹਨੇ ਅਨਾਉਂਸ ਕਰਤਾ ਵੀ ਮੈਂ ਜੇ ਕੋਈ ਹੁਕਮਨਾਮੇ 'ਚ ਆਦੇਸ਼ ਜਿਹੜੇ ਉਸ ਦਿਨ ਦੇ ਜਿਹੜੇ ਅਕਾਲ ਤਖਤ ਦੀ ਫਸੀਲ ਤੋਂ ਅਨਾਉਂਸ ਹੋਇਆ ਤੇ
ਮੈਂ ਕੋਈ ਬਦਲਾਅ ਕਰਨ ਲਈ ਤਿਆਰ ਨਹੀਂ,
ਆ ਕਰਨ ਵਿੱਚ ਮੈਂ ਉਹਦੇ 'ਚ ਹਿੱਸੇਦਾਰ ਨਹੀਂ ਬਣਨਾ, ਇਹਦਾ ਮਤਲਬ ਵੀ ਹੋ ਰਿਹਾ। ਪਹਿਲੀ ਗੱਲ ਤਾਂ ਇਹ ਹੈ ਵੀ ਬਦਲਾਅ ਵਾਲੀ ਗੱਲ ਕਰ ਰਹੇ ਆ ਤੇ ਅਕਾਲੀ ਦਲ ਨੂੰ ਇਹ ਉਹ ਅਕਾਲ ਤਖਤ ਦਾ ਜਿਹੜਾ ਉਸ ਦਿਨ ਦਾ 2 ਤਰੀਕ ਦਾ ਜਿਹੜਾ ਫੈਸਲੇ ਆ ਉਹ ਮਨਜ਼ੂਰ ਹੀ ਨਹੀਂ। ਇਸੇ ਕਰਕੇ ਇਹਨਾਂ ਨੇ ਜਿਹੜਾ ਪਹਿਲੇ ਨੰਬਰ ਤੇ ਕੋਸ਼ਿਸ਼ ਕੀਤੀ ਹਜੇ ਤੱਕ ਚੱਲ ਰਿਹਾ ਵੀ ਇਹ ਜਿਹੜਾ 3 ਦਿਨਾਂ ਦੇ ਪਿੱਛੇ, 3 ਦਿਨਾਂ ਦੇ ਅੰਦਰ ਅੰਦਰ ਵਰਕਿੰਗ ਕਮੇਟੀ ਬੁਲਾ ਕੇ sukhbirsinghbadal ਦਾ ਅਸਤੀਫਾ ਜਿਹੜਾ ਮਨਜ਼ੂਰ ਕਰਨਾ ਸੀ, ਉਹ ਤਾਂ ਉਹਦੇ ਲਈ ਉਹ ਤਾਂ ਕੀਤਾ ਹੀ ਨਹੀਂ ਹਜੇ ਤੱਕ। ਉਹ ਤਾਂ ਇਹ ਵੀ ਕਹਿ ਦਿੱਤਾ ਉਹਦੇ ਲਈ ਵੀ ਇਹ ਹੈ ਜੀ 20 ਦਿਨਾਂ ਤੱਕ ਦੀ ਮੋਹਲਤ ਲੈ ਲਈ ਹੈ, ਜਿਹੜੀ 20 ਤਰੀਕ ਤੱਕ ਦੀ ਮੋਹਲਤ ਲੈ ਲਈ, ਕੱਲ੍ਹ ਤੱਕ ਪਰਸੋਂ ਤੱਕ ਇਹ ਪਤਾ ਲੱਗ ਜਾਏਗਾ, ਤੇ ਮੋਹਲਤ ਲੈ ਲਈ ਹੈ ਇਸ ਗੱਲ ਦੀ, ਉਦੋਂ ਪਿੱਛੋਂ ਅਸੀਂ ਕਰਾਂਗੇ। ਇਹੋ ਜਿਹੇ ਇਲੈਕਸ਼ਨਾਂ ਆ ਗਈਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਇਹੋ ਜਿਹੇ ਕਈ ਬਹਾਨੇ ਆ। ਸਵਾਲ ਹੈ ਵੀ ਤੁਸੀਂ ਉਦੋਂ ਪਿੱਛੋਂ ਵਰਕਿੰਗ ਕਮੇਟੀ ਨਹੀਂ ਬੁਲਾ ਸਕਦੇ ਜਦੋਂ ਵਰਕ ਤੁਹਾਡੇ ਕੋਲੇ ਸਾਰਾ ਅਰੇਂਜਮੈਂਟ ਹੈਗਾ, ਵਰਕਿੰਗ ਪ੍ਰੈਜ਼ੀਡੈਂਟ ਹੈ ਤੁਹਾਡੇ ਕੋਲੇ ਬਲਵਿੰਦਰ ਸਿੰਘ ਭੂੰਦੜ, ਤੇ ਤੁਸੀਂ ਫਿਰ ਇਹ ਕਰ ਸਕਦੇ ਸੀ ਵੀ ਵਰਕਿੰਗ ਪ੍ਰੈਜ਼ੀਡੈਂਟ ਜਿਹੜੇ ਫੈਸਲੇ ਲਈ ਆ ਲਈ ਜਾਂਦਾ ਰਹੂਗਾ, ਤੇ ਉਦੋਂ ਤੁਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਕੀਤੀ, ਤੇ ਉਹ ਕੋਰ ਕਮੇਟੀ ਦੀ ਕਰਤੀ।
ਕੋਰ ਕਮੇਟੀ ਦੀ ਕੀਤੀ, ਕੋਰ ਕਮੇਟੀ ਦੀ ਕੀਤੀ।
ਕੋਰ ਕਮੇਟੀ ਲਈ ਉਸ ਕਰਕੇ ਕਰ ਲਈ ਵੀ ਤੁਸੀਂ ਨੈਰੇਟਿਵ ਜਿਹੜਾ ਉਹ 4 ਤਰੀਕ ਨੂੰ ਹਮਲਾ ਹੋਇਆ ਜਿਹੜਾ ਨਰਾਇਣ ਸਿੰਘ ਚੌੜਾ ਵੱਲੋਂ, ਉਸ ਹਮਲੇ ਦੇ ਲਈ ਇੱਕ ਆਪਣਾ ਨੈਰੇਟਿਵ ਖੜਾ ਕਰਨ ਲਈ ਵੀ ਇਹ ਸਾਜ਼ਿਸ਼ ਹੈ, ਲੀਡਰਲੈਸ ਕਰਨ ਦੀ ਕੋਸ਼ਿਸ਼ ਹੈ, ਵੀ ਉਸੇ ਲੜੀ 'ਚ ਜਿਹਦੇ 'ਚ ਲੜੀ 'ਚ ਅਸਤੀਫਾ ਨਹੀਂ ਦਿੱਤਾ, ਉਹੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਸਾਨੂੰ ਲੀਡਰਲੈਸ ਆ। ਇਹੀ ਸਾਰਾ ਵੱਡੇ ਲੈਵਲ ਦਾ ਉਹਨਾਂ ਨੇ ਪ੍ਰਚਾਰ ਸ਼ੁਰੂ ਕੀਤਾ ਤੇ ਲਗਾਤਾਰ ਕਦੇ ਪੁਲਿਸ ਅਫਸਰ ਐਸ ਪੁਲਿਸ ਅਫਸਰ ਕਰਕੇ ਹੋਇਆ, ਆਹ ਪੁਲਿਸ ਅਫਸਰ ਕਰਕੇ ਹੋਇਆ, ਤੇ ਇਹਦੇ ਤੇ ਦੁਬਾਰਾ ਇਨਕੁਆਇਰੀ ਕੀਤੀ ਜਾਵੇ, ਪੰਜਾਬ ਗੌਰਮੈਂਟ ਨੂੰ ਵੀ ਕਿਹਾ। ਇਹ ਸਾਰਾ ਕੁਝ ਬਿਕਰਮ ਸਿੰਘ ਮਜੀਠੀਆ ਨੇ ਤਾਂ ਬਹੁਤਾ ਜ਼ੋਰ ਸ਼ੋਰ ਨਾਲ ਕੀਤਾ ਤੇ ਇਹਦੇ ਵਿੱਚੋਂ ਲੱਗ ਰਿਹਾ ਵੀ ਇਹ ਬਰਾਬਰ ਉਹਦਾ ਅਸਰ ਇਹ ਹੋਇਆ ਵੀ ਬਰਾਬਰ ਦੇ ਉੱਤੇ ਉਹ ਜਿਹੜੇ ਖਾੜਕੂ ਧਿਰ ਸੀ, ਜਿਹੜੀ ਐਕਸ ਖਾੜਕੂ ਸੀ, ਸਾਰੇ ਉਹ ਖੜੇ ਹੋ ਗਏ ਆ। ਉਹਨਾਂ ਨੂੰ ਉਹ ਫਿਰ ਇਹਨਾਂ ਨੇ ਦੋ ਕੰਮ ਕੀਤੇ, ਇੱਕ ਤਾਂ ਇਹ ਕੀਤਾ ਨਾਲ ਦੀ ਨਾਲ ਐਗਜ਼ੀਕਿਊਟਿਵ ਵੱਲੋਂ, SGPC ਵੱਲੋਂ ਇਹ ਮੀਟਿੰਗ ਕਰਕੇ ਕਿਹਾ ਵੀ ਇਸ ਨੂੰ ਨਰਾਇਣ ਸਿੰਘ ਚੌੜੇ ਨੂੰ ਪੰਥ ਚੋਂ ਛੇਕਿਆ ਜਾਵੇ। ਇਹਦੇ ਨਾਲ ਦੂਜੀ ਧਿਰ ਖੜੀ ਹੋ ਗਈ। ਕਿੱਥੇ ਇਹਦੇ ਥਾਂ ਤੇ ਇਹ ਕਹਿ ਦੇਣਾ ਬੜਾ ਸੌਖਾ ਸੀਗਾ ਤੇ ਨਾਲੇ ਬਣਦਾ ਵੀ ਸੀ ਵੀ ਤੁਸੀਂ ਅਕਾਲ ਤਖਤ ਤੇ ਬੈਠੇ ਹੋ, ਅਕਾਲ ਤਖਤ ਦੇ ਜਥੇਦਾਰ ਦੀ ਜ਼ਿੰਮੇਵਾਰੀ ਹੈ ਤੁਹਾਡੀ ਸਿਕਿਉਰਿਟੀ ਦੀ ਬੇਸਿਕਲੀ, ਤੇ ਨਾਲੇ ਕਿੰਨਾ ਕੋਈ ਗੱਲ ਹੋਵੇ ਤਾਂ ਕਿੰਨਾ ਉਹਨਾਂ ਤੇ ਲੋਕਾਂ ਨੇ ਉਹ ਬੁਰਾ ਉਸ ਦਿਨ ਚੰਗਾ ਨਹੀਂ ਸੀ ਕਿ ਸਮਝਿਆ ਵੀ ਇਹ ਜਿਹੜਾ ਅਟੈਕ ਕੀਤਾ ਸੀ। ਤੇ ਇਹ ਕਹਿ ਦੇਣਾ ਚਾਹੀਦਾ ਸੀ ਅਕਾਲੀ ਦਲ ਨੂੰ, ਮੈਂ ਅਕਾਲ ਤਖਤ ਤੇ ਪੇਸ਼ ਹੋਇਆ, ਮੈਂ ਅਕਾਲ ਤਖਤ ਦੇ ਕਹਿਣ ਜਾਂ ਉਦੋਂ ਹੁਕਮਾਂ ਮੁਤਾਬਕ ਮੈਂ ਸਾਰਾ ਸੇਵਾ ਕਰ ਰਿਹਾ ਤੇ ਮੈਂ ਇਹ ਤਨਖਾਹ ਆਪਣੀ ਪੂਰੀ ਕਰ ਰਿਹਾ ਤੇ ਮੈਂ ਉਸ ਦੇ ਹੁਕਮਾਂ ਅਨੁਸਾਰ ਹੀ ਸਾਰਾ ਇੱਥੇ ਬੈਠਾ ਮੈਂ ਜਿਹੜਾ ਘੰਟਾ ਘਰ ਦੇ ਗੇਟ ਤੇ, ਤੇ ਇਹ ਸਾਰਾ ਕੁਛ ਕਹਿ ਦੇਣਾ ਚਾਹੀਦਾ ਸੀ। ਤੇ ਮੈਨੂੰ ਬਚਾਅ ਵੀ ਉਸਦੇ ਉਹ ਮਤਲਬ ਕਿ ਉਸੇ ਪ੍ਰਕਿਰਿਆ 'ਚ ਮੈਂ ਜਾਂ ਇਸ ਮੁਕੱਦਸ ਥਾਂ ਉੱਤੇ ਮੈਂ ਬਚ ਗਿਆ। ਇਹ ਸਾਰਾ ਕੁਛ ਕਹਿਣਾ ਚਾਹੀਦਾ ਸੀਗਾ ਸਾਰਾ। ਤੇ ਇਹ ਇੰਨੀ ਗੱਲ ਕਹਿਣ ਦੀ ਬਜਾਏ ਜੇ ਫਿਰ ਜਿਹੜਾ ਪਾਲਾ ਸੀ ਉਹ ਫਿਰ ਦਲ ਖਾਲਸਾ ਤੇ ਹੋਰ ਸਾਰਿਆਂ ਦੇ ਜਿਹੜਾ ਗੋਲ ਹੈ, ਉਹ ਜਿਹੜਾ ਵਾਲ ਹੈ, ਉਹਨਾਂ ਦੇ ਖਾਤੇ ਚਲੀ ਜਾਣੀ ਸੀ। ਤੇ ਇਹ ਉਲਟਾ ਇਹਦੇ ਤੇ ਨੈਰੇਟਿਵ ਪੁਰਾਣਾ ਹੀ ਸ਼ੁਰੂ ਕਰਤਾ, ਜਿਹਦੇ ਨਾਲ ਲੋਕਾਂ ਦੇ ਜ਼ਖਮ ਉੱਚੜਦੇ ਆ, ਦੁਬਾਰਾ ਦੁਬਾਰਾ ਖਰੀਦੇ ਜਾਂਦੇ ਆ, ਜਿਹਦੇ ਵਿੱਚ ਇਹ ਹੈ ਵੀ ਅਗਲਿਆਂ ਦੇ ਬੱਚੇ ਮਰੇ ਆ, ਕਈਆਂ ਦੇ 30-40 ਹਜ਼ਾਰ ਲੋਕ ਆ ਉਹਨਾਂ ਦੇ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਨਾਲੇ ਅਕਾਲ ਤਖਤ ਤੋਂ ਕਿਹਾ ਗਿਆ ਵੀ ਇਹ ਸਾਰਾ ਕੁਛ ਤਾਂ ਹੋਇਆ ਵੀ ਤੁਸੀਂ ਪੰਥ ਦੀਆਂ ਨਜ਼ਰਾਂ ਜਿਹੜਾ ਪੰਥਕ ਕੰਮ ਕਰਨ ਦੀ ਬਜਾਏ ਪੰਥ ਵਿਰੋਧੀ ਕੰਮ ਕਰਦੇ ਰਹੇ ਹੋ, ਇਹ ਸਾਰਾ ਕੁਛ ਉੱਥੇ ਕਿਹਾ ਗਿਆ। ਤਾਂ ਫਿਰ ਇਹ ਗੱਲ ਉਸੇ ਗੱਲ ਦੇ ਉੱਤੇ ਹੀ, ਉਸੇ ਪੁਰਾਣੇ ਈਡੀਐਮ ਉੱਤੇ ਅਕਾਲੀ ਦਲ ਖੜਾ, ਇਸ ਕਰਕੇ ਇਹ ਹੋਇਆ। ਫਿਰ ਤੀਸਰੀ ਗੱਲ ਇਹ ਹੈ, ਤੁਸੀਂ ਦੇਖੋ ਵੀ ਹਜੇ ਤੱਕ ਬਿਲਕੁਲ ਵੀ ਪਹਿਲੀ ਮੀਟਿੰਗ ਵੀ ਨਹੀਂ ਹੋਈ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਜਿਹਨਾਂ ਨੇ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਦੁਬਾਰਾ ਕਰਨੀ ਸੀ।
ਮੈਂਬਰਸ਼ਿਪ ਕਰਨੀ ਸੀ ਜੀ,
ਇਹ ਐਡਾ ਵੱਡਾ ਗੱਲ ਸੀ ਜਿਹਦੇ ਉੱਤੇ ਅਕਾਲੀ ਦਲ ਖੜਾ ਹੋ ਸਕਦਾ ਸੀਗਾ। ਅਸਲ ਵਿੱਚ ਬੇਸਿਕ ਗੱਲ ਤਾਂ ਇਹ ਹੈ ਵੀ ਇਹਨਾਂ ਦਾ ਹਿਰਦਾ ਸਾਫ਼ ਨਹੀਂ, ਇਹਨਾਂ ਦੀ ਨੀਅਤ ਠੀਕ ਨਹੀਂ, ਜਿਹਦੇ ਕਰਕੇ ਇਹ politics ਚੇਂਜ ਨਹੀਂ ਕਰਨਾ ਚਾਹੁੰਦੇ। ਸਿਰਫ ਇੰਨਾ ਕੀ ਚਾਹੁੰਦੇ ਸੀ ਵੀ ਬਰਗਾੜੀ ਵਾਲਾ ਜਿਹੜਾ ਕੇਸ ਹੈ ਇਹਦਾ ਕਲੋਜ਼ਰ ਹੋ ਜਾਏ, ਇਹ ਸਾਡੇ ਪਿੱਛੋਂ ਲਹਿ ਜਾਏ ਜਿਹੜੇ ਬੇਅਦਬੀ ਵਾਲਾ ਕੇਸ ਲੱਗਿਆ ਹੋਇਆ, ਅਸੀਂ ਧਾਰਮਿਕ ਸਜ਼ਾ ਉਨੀ ਕੁ ਭੁਗਤ ਲੈਂਦੇ ਹਾਂ। ਤੇ ਵਿਰਸਾ ਵਲਟੋਹੇ ਦਾ ਤੇ ਹੋਰ ਸਭ ਦਾ ਜਿਹੜਾ ਅਕਾਲ ਤਖਤ ਦੇ ਇਹਨਾਂ ਦੇ ਜਥੇਦਾਰ ਕੋਲੇ, ਹਰਪ੍ਰੀਤ ਕੋਲੇ ਜਾਣਾ ਤੇ ਉਹਦੇ ਨਾਲ ਬਹਿਸ ਵੀ ਕਰਨੀ, ਤੇ ਜਿਵੇਂ ਹਰਪ੍ਰੀਤ ਸਿੰਘ ਕਹਿ ਰਿਹਾ ਵੀ 1.5 ਘੰਟੇ ਦੀ ਇਹੋ ਸਾਰੀ ਹੈਗੀ ਹੈ, ਤੁਸੀਂ ਰਿਲੀਜ਼ ਕਰੋ ਜੋ ਕੁਛ ਆ ਕੇ ਕਹਿ ਕੇ ਗਿਆ। ਤੇ ਇਹ ਹੁਣ ਰਿਲੀਜ਼ ਕਰ, ਉਹ ਸਾਰਾ ਜ਼ੋਰ ਪਹਿਲਾਂ ਵੀ ਲੱਗਿਆ, ਹੁਕਮਨਾਮੇ ਦੀ ਉਮੀਦ ਨਹੀਂ ਸੀ, ਜੋ ਹੁਕਮਨਾਮਾ ਆ ਗਏ ਤੇ ਉਹਦੇ ਪਿੱਛੋਂ ਵੀ ਫਿਰ ਉਹੀ ਪ੍ਰੋਸੈਸ ਸ਼ੁਰੂ ਕੀਤਾ। ਆ ਜਿਹੜਾ ਹੁਣ ਜਿਹੜੀ ਮਜਬੂਰੀ 'ਚ ਉਹ ਕਹਿ ਰਿਹਾ ਵੀ ਮੇਰੀ ਟਰੋਲਿੰਗ ਕੀਤੀ ਹੈ 15 ਦਿਨਾਂ ਤੋਂ, ਸਾਡੇ ਝੂਠੇ ਪੇਜ ਤਿਆਰ ਕਰਕੇ ਸਾਰੇ ਮੇਰੇ ਅਗੇਂਸਟ ਕੀਤਾ ਜਾ ਰਿਹਾ। ਹਰਪ੍ਰੀਤ ਵੱਲੋਂ ਇਹ ਕਿਹਾ ਮੇਰੇ ਰਿਸ਼ਤੇਦਾਰ ਨੂੰ ਕਿਸੇ ਦੂਰ ਨੇੜੇ ਦੇ ਨੂੰ ਉਸ ਨੂੰ ਬੁਲਾਇਆ ਜਾ ਰਿਹਾ, ਚੈਨਲਾਂ ਤੇ ਲਿਜਾਇਆ ਜਾ ਰਿਹਾ। ਅਕਾਲੀ ਦਲ ਉੱਤੇ ਸਿੱਧੇ ਦੋਸ਼ ਲਾਇਆ ਵੀ ਅਕਾਲੀ ਦਲ ਦੇ ਬੰਦੇ ਆ ਨਾਲ ਤੇ ਅਕਾਲੀ ਦਲ ਦੇ ਸਾਰੇ, ਇਹ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਬਾਤਾਂ ਬਿਲਕੁਲ ਉਸਨੇ ਸਾਰਾ ਕੋਸ਼ਿਸ਼ ਓਪਨ ਲੈਵਲ ਤੇ ਕਹਿਤੀ ਹੈ। ਤੇ ਹੁਣ ਹਾਂਜੀ
ਨਹੀਂ ਜੀ ਜੀ ਜੀ, ਤੁਸੀਂ ਕਰੋ ਗੱਲ।
ਹਾਂ, ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਨੀਅਤ ਸਾਫ਼ ਨਹੀਂ ਹੈ। ਇਹ ਸਾਰੀ ਗੱਲ ਨੂੰ ਇਹ ਹੁਣ ਕੋਸ਼ਿਸ਼ ਐਂ ਲੱਗ ਰਹੀ ਹੈ। ਇੱਕ ਹੋਰ ਉਸਨੇ ਕਿਹਾ ਵੀ ਮੈਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੱਢ ਦਿਓ ਮੈਨੂੰ, ਮੈਂ ਅਸਤੀਫਾ ਨਹੀਂ ਦੇਊਂਗਾ, ਤੁਸੀਂ ਕੱਢੋ ਸਾਰਾ। ਤੇ ਇਸ ਕਰਕੇ ਉਹਨੇ ਸਟੈਂਡ ਹੁਣ ਇਹ ਵੀ ਲਿਆ ਹੋਇਆ, ਕੱਢ ਦੇਣ ਪੰਥ ਚੋਂ ਕੱਢਣ, ਅਸਤੀਫਾ ਨਹੀਂ ਦੇਊਗਾ। ਤੇ ਚਲੋ ਫਿਰ ਇਹ ਵੀ ਉਹਦੇ ਆਪਣਾ ਇਹਨਾਂ ਨੂੰ ਅੱਜ ਚੈਲੰਜ ਹੀ ਕੀਤਾ ਇੱਕ ਤਰੀਕੇ ਦਾ। ਤੇ ਪਰ ਇਹ ਇਹਨਾਂ ਦੀ ਨੀਅਤ ਸਾਫ਼ ਨਹੀਂ, ਇਹ ਅਕਾਲ ਤਖਤ
ਨਹੀਂ, ਪਰ ਸਿੱਧੂ ਸਾਹਿਬ ਉਹਦੇ ਚ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਆ ਕਿ ਮੇਰੀ ਗੱਲ ਅਕਾਲ ਤਖਤ ਦੇ ਜਥੇਦਾਰ ਨਾਲ ਹੋਈ ਹੈ, ਤਾਂ ਉਹ ਕਹਿੰਦੇ ਕਿ ਅਸੀਂ ਤੇਰੇ ਨਾਲ ਹੈ, ਮਤਲਬ ਉਹਨੇ ਇਹ ਗੱਲ ਕਹੀ ਹੈ ਆਪਣੀ ਪ੍ਰੈਸ ਕਾਨਫਰੰਸ 'ਚ।
ਇਹ ਅੱਜ ਵੀ ਕਹੀ ਆ, ਨਾਲ ਪਹਿਲਾਂ ਵੀ ਸੀਗਾ, ਨਹੀਂ ਤਾਂ ਹੁਣ ਨੂੰ ਕਦੋਂ ਦੇ ਹਰਪ੍ਰੀਤ ਨੂੰ ਜਿਹੜੇ ਜਦੋਂ ਵਿਰਸਾ ਵਲਟੋਹੇ ਵਾਲਾ ਇਨਸੀਡੈਂਟ ਹੋਇਆ ਉਦੋਂ ਵੀ ਆਪਣਾ ਅਕਾਲ ਤਖਤ ਦਾ ਜਥੇਦਾਰ ਰਘਵੀਰ ਸਿੰਘ ਸਾਰੇ ਉਹਦੇ ਇਹਦੇ ਨਾਲ ਖੜੇ ਆ ਸਟੈਂਡ ਤੇ ਵੀ ਜੇ ਇਹਦਾ ਅਸਤੀਫਾ ਪ੍ਰਵਾਨ ਕਰੋਗੇ ਤਾਂ ਸਾਡਾ ਅਸਤੀਫਾ ਵੀ ਸਮਝੋ। ਤਾਂ ਹੀ ਤਾਂ ਫਿਰ ਸਾਰਾ ਉਹ ਗੱਲ ਉੱਥੇ ਹੀ ਖੜੀ ਹੈ, ਠੀਕ ਹੈ। ਤੇ ਇਸ ਕਰਕੇ ਇਹ ਸਾਰਾ ਕੁਛ ਬਹੁਤ ਗਲਤ ਹੋ ਰਿਹਾ। ਤੇ ਬਿਲਕੁਲ ਇਹ ਹੈ ਵੀ ਇਹ ਜੇ ਦੂਜੇ ਪਾਸੇ ਜਿਹੜੀ ਜਿਹਨੂੰ ਸੁਧਾਰ ਲਹਿਰ ਕਹਿ ਦਈਏ ਜਾਂ ਇਹਨਾਂ ਚੋਂ ਵੱਖਰੇ ਬਾਗੀ ਕਹਿ ਦਈਏ, ਉਹਨਾਂ ਦੀ ਉਹ ਠੀਕ ਹੈ, ਉਹਨਾਂ ਨੇ ਸਾਰਾ ਕੁਝ ਠੀਕ ਕੀਤਾ। ਉਹਨਾਂ ਨੇ ਆਪਦਾ ਜਿਹੜਾ ਗਰੁੱਪ ਬਣਾਇਆ ਸੀ ਉਹ ਵੀ ਡਿਜ਼ਾਲਵ ਕਰਤਾ, ਉਹਨਾਂ ਨੇ ਅਸਤੀਫੇ ਵੀ ਦੇਤੇ ਉਹਨਾਂ ਨੇ।
ਅਸਤੀਫੇ ਵੀ ਦੇ ਦਿੱਤੇ।
ਉਹਨਾਂ ਨੇ ਇਹ ਵੀ ਕੀਤਾ ਵੀ ਆਹ ਜਦੋਂ ਹਰਮਿੰਦਰ ਧਾਮੀ ਦਾ ਕੇਸ ਹੋਇਆ ਜਿਹਦੇ 'ਚ ਇਸਨੇ ਉਹ ਬੀਬੀ ਜਗੀਰ ਕੌਰ ਨੂੰ ਭੱਦਰ ਸ਼ਬਦਾਵਲੀ ਬੋਲੀ ਆ, ਉਹਦੇ ਲਈ ਉਹਦੇ ਸੰਬੰਧ ਵਿੱਚ ਵੀ ਆਪ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਮਿਲੇ ਆ, ਔਰਤਾਂ ਵੀ ਗਈਆਂ ਨਾਲ ਉਹਨਾਂ ਦੇ, ਇਸ ਕਰਕੇ ਜਿਹੜੇ ਉਹਨਾਂ ਦੇ ਲੇਡੀਜ਼ ਵੀ ਇੱਕ ਗਰੁੱਪ ਗਿਆ ਸਾਰਾ। ਤੇ ਇਸ ਕਰਕੇ ਉਹ ਇਹਨਾਂ ਤੇ ਗੋਲ ਤੇ ਗੋਲ ਕਰ ਰਹੇ ਆ, ਪਰ ਇਹ ਡਿਫੈਂਸਿਵ ਹੋਏ ਜਾਂ ਹੋਰ ਗਲਤ ਤੋਂ ਗਲਤ ਤੌਰ ਤਰੀਕਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਗਰੁੱਪ ਇਕੱਠਾ ਕਰ ਰਿਹਾ, ਇਸ ਕਰਕੇ ਇਹ ਪੁਰਾਣੇ ਤੌਰ ਤਰੀਕਿਆਂ ਤੋਂ ਨਿਕਲੇ ਨਹੀਂ। ਤੇ ਮੈਨੂੰ ਫਿਰ ਉਹ ਇਹ ਗੱਲ ਮੈਂ ਕਹਿਣਾ ਚਾਹੁੰਦਾ ਇੱਥੇ ਵੀ ਇਹੋ ਜਿਹੇ ਅਕਾਲੀ ਦਲ ਨੂੰ ਰਿਵਾਈਵ ਕਰਕੇ ਪੰਜਾਬ ਵਾਲਿਆਂ ਨੇ ਲੈਣਾ ਕੀ ਹੈ?
ਜ਼ਰੂਰਤ ਕੀ ਹੈ? ਪੰਜਾਬ ਦਾ ਸਵਾਰਨਗੇ ਕੀ, ਪੰਥ ਦਾ ਕੀ ਸਵਾਰਨਗੇ, ਸਿੱਖਾਂ ਦਾ ਕੀ ਸਵਾਰਨਗੇ? ਵੀ ਜਿਹੜਾ ਇਸ ਕਿਸਮ ਦਾ ਪੁਰਾਣੇ ਲੈਵਲ ਤੇ ਖੜਾ ਪੰਜਾਬ ਨੂੰ ਜਾਂ ਅਕਾਲੀ ਦਲ, ਉਸ ਕਿਸਮ ਦਾ ਅਕਾਲੀ ਦਲ ਚਾਹੀਦਾ ਜਿਹੜਾ ਕਿ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇ, ਸਿੱਖਾਂ ਦੇ ਹਿੱਤਾਂ ਦੀ ਰਾਖੀ ਕਰੇ, ਸਿੱਖ ਇੰਸਟੀਟਿਊਸ਼ਨ ਬਚਾਉਣ ਦੀ ਗੱਲ ਕਰੇ, ਜਿਹੜਾ politics ਇਸ ਕਿਸਮ ਦੀ ਰੱਖੇ ਉਹ ਚਾਹੀਦਾ। ਤੇ ਕੋਈ ਅਕਾਲੀ ਦਲ ਕੋਈ ਬਰਾਏ ਨਾਮ ਅਕਾਲੀ ਦਲ ਹੋਵੇ, ਇਹ ਤਾਂ ਕੋਈ ਲੋੜ ਨਹੀਂ ਹੈ ਕਿ ਇਸ ਜਿਹੀ ਜਿਹੀ ਜਿਹੜੀ ਖੇਤਰੀ ਪਾਰਟੀ ਹੈ, ਰੀਜਨਲ ਪਾਰਟੀ ਹੈ, ਉਹਦੀ ਲੋੜ ਨਹੀਂ ਹੈ। ਹਾਂਜੀ।
ਪਰ ਸਿੱਧੂ ਸਾਹਿਬ, ਇੱਕ ਜਿਹੜਾ ਜੇ ਜਿਸ ਤਰ੍ਹਾਂ ਇਹ ਸਾਰੀ ਗੱਲ ਸਾਹਮਣੇ ਰੱਖੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ, ਔਰ ਜਿਸ ਢੰਗ ਨਾਲ ਹੁਣ ਤੱਕ ਅਕਾਲ ਤਖਤ ਤੋਂ ਜਿਹੜਾ ਹੁਕਮਨਾਮਾ ਉਹਦੇ ਤੇ ਅਮਲ ਨਹੀਂ ਹੋਇਆ, ਤੇ ਜੇ ਇਹ ਸਥਿਤੀ ਬਣਦੀ ਹੈ ਤੇ ਇਸ ਦੇ ਫਿਰ ਕੀ ਪ੍ਰਭਾਵ ਪੈਣਗੇ ਸਿੱਖ ਸਮਾਜ ਤੇ, ਤੇ ਅਕਾਲ ਤਖਤ ਦੀ ਜਿਹੜੀ ਸਰਵਉੱਚ ਸੰਸਥਾ ਹੈਗੀ ਹੈ ਸਿੱਖ ਸਮਾਜ ਦੀ, ਤੇ ਇਹ ਸਾਰੇ ਦਾ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ ਕੀ ਹੋਏਗਾ?
ਵੇਖੋ, ਉਹਦੀ ਜਿਹੜੀ ਇੰਸਟੀਟਿਊਸ਼ਨ ਸੀ, ਅੱਜ ਅਕਾਲ ਤਖਤ ਦਾ ਇੰਸਟੀਟਿਊਸ਼ਨ ਸੀ, ਸੰਸਥਾ ਸੀ, ਉਹਦੀ ਬਹੁਤ ਵੱਡੀ ਇੱਕ ਤਰ੍ਹਾਂ ਦਾ ਇੰਟਰਨੈਸ਼ਨਲ ਲੈਵਲ ਤੇ ਬੜਾ ਨੋਟਿਸ ਵੀ ਲਿਆ ਉਹਦੇ ਤੇ, ਅੰਗਰੇਜ਼ੀ ਪ੍ਰੈਸ 'ਚ ਵੀ ਛਪੇ ਸਾਰਾ ਕੁਝ, ਭਾਵੇਂ ਵਿਰੋਧ 'ਚ ਛਪੇ। ਹੁਣ ਜੋਗਿੰਦਰ ਯਾਦਵ ਵਰਗਿਆਂ ਨੇ ਆਰਟੀਕਲ ਵੀ ਅਕਾਲ ਤਖਤ ਦੀ ਦਖਲਅੰਦਾਜ਼ੀ ਤੇ ਦਿੱਤੇ, ਸਾਰਾ ਉੱਥੇ ਕੇਸ ਲਿਜਾਣ ਦੇ ਵਿਰੁੱਧ ਵੀ ਉਹ ਸਾਰਾ ਕੁਝ ਲਿਖਿਆ, ਨੋਟਿਸ ਸਾਰੀ ਦੁਨੀਆ 'ਚ ਲਿਆ ਗਿਆ। ਅਕਾਲ ਤਖਤ ਦੀ ਪੋਜੀਸ਼ਨ, ਜੇ ਸੰਸਥਾ ਦੀ ਪੋਜੀਸ਼ਨ ਬਹੁਤ ਵੱਡੀ ਹੋਈ, ਉਹਦਾ ਸਰਵਉੱਚ ਹੋਣਾ ਮੰਨਿਆ ਗਿਆ, ਹੋਰ ਐਕਸੈਪਟ ਹੋਇਆ ਸਾਰੇ, ਇਹ ਸਾਰਾ ਕੁਝ ਹੋਇਆ। ਹੁਣ ਇਹਦੇ ਜਿਹੜਾ ਇਹਨਾਂ ਦੇ ਇਸ ਤਰੀਕੇ ਨਾਲ ਕਰਨ ਨਾਲ ਜੇ ਉਹਦੇ ਹੁਕਮਨਾਮੇ ਨੂੰ ਜਾਂ ਉਹਦੇ ਫੈਸਲੇ ਨੂੰ ਨਹੀਂ ਮੰਨਣਗੇ, ਅਕਾਲੀ ਦਲ ਦਾ ਨੁਕਸਾਨ ਹੋਏਗਾ, ਹੁਣ ਅਕਾਲ ਤਖਤ ਦਾ ਨਹੀਂ ਹੋਏਗਾ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਵੀ ਹੁਣ ਭੁਲੇਖੇ 'ਚ ਆ ਵੀ ਅਕਾਲ ਤਖਤ ਨੂੰ ਅਸੀਂ ਪ੍ਰੈਸ ਕਰਾਂਗੇ, ਜੇ ਕਰਾਂਗੇ, ਜਾਂ ਅਸੀਂ ਬੰਦਾ ਜਾਂ ਜਥੇਦਾਰ ਹਰਪ੍ਰੀਤ ਨੂੰ ਕੱਢ ਦਿਆਂਗੇ, ਇਹ ਗੱਲਾਂ ਐਵੇਂ ਹੀ ਆ, ਇਹ ਗੱਲਾਂ ਦਾ ਕੋਈ ਫਾਇਦਾ ਨਹੀਂ। ਹਾਂਜੀ।
ਪਰ ਉਹਦੇ ਵਿੱਚ ਸਰ ਦੂਸਰੇ ਪਾਸੇ ਜਿਸ ਢੰਗ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਐਡਵੋਕੇਟ ਧਾਮੀ ਹੋਣੀ ਵੀ ਫਸੇ ਹੋਏ ਆ, ਤਾਂ ਇਹ ਸਾਰੀ ਸਥਿਤੀ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਸੁਨੇਹਾ ਜਾ ਰਿਹਾ ਹੈ ਸਿੱਖ ਸਮਾਜ 'ਚ, ਬਾਕੀ ਸਾਰੀ ਦੁਨੀਆ ਦੇ ਵਿੱਚ?
ਵੇਖੋ, ਸਾਰਾ ਜਿਹੜਾ ਸੁਨੇਹਾ ਜਾ ਰਿਹਾ ਉਹ ਅਕਾਲੀ ਦਲ ਦੇ ਵਿਰੁੱਧ ਹੀ ਜਾ ਰਿਹਾ। SGPC ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਅਕਾਲੀ ਦਲ ਦਾ ਬੰਦਾ, ਅਕਾਲੀ ਦਲ ਦੇ ਲਈ ਉਹ ਕੰਮ ਕਰ ਰਿਹਾ। ਇਸੇ ਕਰਕੇ ਉਹਨੇ ਸੱਤ ਮੈਂਬਰੀ ਕਮੇਟੀ ਦਾ ਕਨਵੀਨਰ ਹੈ, ਮੀਟਿੰਗ ਇੱਕ ਨਹੀਂ ਬੁਲਾਈ। ਹੁਣ ਉਹ ਸਾਰਾ ਕੁਝ ਹੋਰ ਕਰਦਾ ਫਿਰਦਾ, ਸਾਰਾ ਕੁਝ ਉਹਦੇ ਕੋਲ ਟਾਈਮ ਮਿਲ ਜਾਂਦਾ। ਉਹ ਡੱਲੇਵਾਲ ਕੋਲੇ, ਜਗਜੀਤ ਸਿੰਘ ਡੱਲੇਵਾਲ ਕੋਲੇ ਵੀ ਅੱਜ ਲੈ ਕੇ ਕੁਝ ਬੰਦੇ ਗਏ। ਅੱਛਾ, ਤੇ ਉਹ ਸਾਰੇ ਮਾਫੀਆਂ ਵੀ ਮੰਗ ਰਹੀ ਹੈ, ਪਰ ਮਾਫੀਆਂ ਮੰਗਣ ਦੇ ਹਜੇ ਤੱਕ ਉਸਨੇ ਮਾਫੀ ਬੀਬੀ ਜਗੀਰ ਕੌਰ ਤੋਂ ਨਹੀਂ ਮੰਗੀ। ਇਹ ਗੱਲ ਸੌਖੇ ਲੈਵਲ ਤੇ ਹੋ ਜਾਂਦੀ ਸੀ, ਬੀਬੀ ਜਗੀਰ ਕੌਰ ਕੋਲੇ ਜਾ ਕੇ ਕਹਿ ਸਕਦਾ ਸੀ ਮੈਥੋਂ ਗਲਤੀ ਹੋ ਗਈ, ਉਹ ਅਕਾਲ ਤਖਤ ਤੇ ਦੇ ਆਇਆ। ਅੱਛਾ, ਫਿਰ ਵੇਮਨ ਕਮਿਸ਼ਨ ਪੰਜਾਬ ਨੇ ਬੁਲਾਇਆ ਤੇ ਉੱਥੇ ਜਾ ਕੇ ਲਿਖ ਦੇ ਆਇਆ ਸਾਰਾ ਕੁਝ ਵੀ ਮੈਥੋਂ ਗਲਤੀ ਹੋਈ ਹੈ। ਤੇ ਪਰ ਜਿੱਥੇ ਗੱਲ ਹੈ ਉੱਥੋਂ ਇਹ ਕਰਨਾ ਨਹੀਂ ਚਾਹੁੰਦਾ, ਜਿੱਥੇ ਅਸਲ ਗੱਲ ਹੈ, ਜਿੱਥੇ ਸਹੀ ਮਾਫੀ ਦੀ ਗੱਲ ਹੈ, ਉਸ ਤੋਂ ਇਹ ਦੂਰ ਭੱਜ ਰਿਹਾ। ਹਾਂਜੀ।
ਤੇ ਇਹ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਸ ਤਰ੍ਹਾਂ ਦਾ ਹੁਣ ਇਹਨਾਂ ਨੇ ਸਟੈਂਡ ਇਹ ਲਿਆ ਹੈਗਾ ਕਿ ਮੈਂ ਉਸ ਮੀਟਿੰਗ 'ਚ ਨਹੀਂ ਜਾਣਾ, ਤੇ ਜੇ ਉਹ ਚਾਰ ਜਿਹੜੇ ਸਿੰਘ ਸਾਹਿਬਾਨ ਹੈ ਕੋਈ ਉਸ ਹੁਕਮਨਾਮੇ 'ਚ ਤਬਦੀਲੀ ਕਰਦੇ ਆ, ਤਾਂ ਫਿਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਕੀ ਇਸ ਦਾ ਰਹੇਗਾ?
ਦੇਖੋ, ਜੇ ਤਬਦੀਲੀ ਕਰਦੇ ਆ ਤਾਂ ਇਹ ਹਾਈਪੋਥੈਟੀਕਲੀ ਹਜੇ ਤੱਕ ਤਾਂ ਹੈ, ਜੇ ਤਬਦੀਲੀ ਕਰਨਗੇ ਤਾਂ ਉਹਨਾਂ ਦਾ ਨੁਕਸਾਨ ਹੀ ਹੋਊਗਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਜੇ ਫਰਜ਼ ਕੀਤਾ ਇਹ ਜਥੇਦਾਰ ਦੀ ਅਕਾਲ, ਇਹ ਜਥੇਦਾਰ ਦੇ ਸਾਈਨ ਹੋਏ ਵੇ ਆ ਸਾਰੇ, ਖੁਦ ਵੀ ਅੱਜ ਕਿਹਾ ਸਾਰੇ ਫੈਸਲੇ ਤੇ ਸਾਈਨ ਹੋਏ ਵੇ ਆ, ਤੇ ਇਹ ਸਾਈਨ ਹੋਣ ਪੰਜਾਂ ਦੇ ਜਥੇਦਾਰਾਂ ਦੇ ਸਾਈਨ ਹੋਏ ਵੇ, ਇਸ ਕਰਕੇ ਹਰਪ੍ਰੀਤ ਨੂੰ ਪਾਸੇ ਕੱਢ ਕੇ ਉਹਦੇ ਤੇ ਅਟੈਕ ਕਰਨਾ ਇਹ ਆਪਣੇ ਆਪ 'ਚ ਗਲਤ ਗੱਲ।
ਪੰਜਾਂ ਜਥੇਦਾਰਾਂ ਦੇ ਸਾਈਨ ਆ ਉਹਦੇ ਤੇ।
ਸਾਰਿਆਂ ਸਾਂਝਾ ਫੈਸਲਾ ਹੈ ਜੋ ਵੀ ਹੋਇਆ ਹੈਗਾ। ਤੇ ਜੇ ਫਰਜ਼ ਕੀਤਾ ਵੀ ਹਰਪ੍ਰੀਤ ਨੂੰ ਸੱਦਣਗੇ ਨਹੀਂ, ਉਹਨੇ ਤਾਂ ਹੁਣ ਜਾਣਾ ਨਹੀਂ, ਕਿਸੇ ਹੋਰ ਸਿੰਘ ਸਾਹਿਬ ਨੂੰ ਖੜੇ ਕਰਕੇ ਤੇ ਕੋਈ ਪੰਜ ਸਿੰਘ ਸਾਹਿਬਾਨ ਦਾ ਹੋਰ ਫੈਸਲਾ ਕਰਨਗੇ ਤੇ ਉਹਦਾ ਵੀ ਰਿਜ਼ਲਟ ਉਹ ਵੀ ਅਕਾਲੀ ਦਲ ਦੇ ਵਿਰੁੱਧ ਹੀ ਜਾਊਗਾ। ਪਤਾ ਲੋਕਾਂ ਨੂੰ ਲੱਗਦਾ ਵੀ ਅਕਾਲੀ ਦਲ ਪ੍ਰੈਸ਼ਰਾਈਜ਼ ਕਰ ਰਿਹਾ ਹੈ, ਇਹਦੇ ਪ੍ਰੈਸ਼ਰ ਥੱਲੇ ਹੀ ਸਾਰਾ ਕੁਝ ਹੋ ਰਿਹਾ। ਹਾਂਜੀ,
ਤੇ ਇਹਦੇ ਵਿੱਚ ਜਿਸ ਤਰ੍ਹਾਂ sukhbirsinghbadal ਕਰ ਰਹੇ ਆ, ਤਾਂ ਕੀ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਇਸ ਢੰਗ ਨਾਲ ਬਚ ਸਕੇਗੀ?
ਵੇਖੋ, ਬਚਣਾ ਤਾਂ ਲੀਡਰਸ਼ਿਪ ਲਈ ਕੀ ਹੈ, ਅਕਾਲੀ ਦਲ ਲੋਕਾਂ 'ਚ ਜਾਊ ਤਾਂ ਪਤਾ ਲੱਗੂਗਾ। ਹੁਣ ਤਾਂ ਭੁਲੇਖੇ ਆ ਵੀ ਜਿਵੇਂ ਉਹਨਾਂ ਨੂੰ ਤਾਂ ਇਹ ਲੱਗਦਾ ਵੀ sukhbirbadal ਨਾ ਹੋਇਆ ਤਾਂ ਪਤਾ ਨਹੀਂ ਕੀ ਹੋ ਜਾਊਗਾ। ਉਹਦੇ ਬੰਦੇ ਤਾਂ ਹੈਗੇ ਸੀਗੇ, ਉਹ ਬੰਦੇ ਅਜੇ ਪੋਜੀਸ਼ਨ 'ਚ ਰਹਿ ਸਕਦੇ ਸੀ ਸਾਰੀ ਗੱਲ 'ਚ, ਪਰ ਇਹ ਉਹਦੀ ਪੋਜੀਸ਼ਨ ਉਹਨੂੰ ਉੱਥੇ ਹੀ ਰੱਖਣਾ ਚਾਹੁੰਦੇ ਆ। ਇਹ ਸਮੱਸਿਆ ਬਹੁਤ ਹੀ ਜ਼ਿਆਦਾ। ਇਹ ਤਾਂ ਕਮਾਲ ਦੀ ਗੱਲ ਹੈ, ਇਹਨਾਂ ਨੇ ਜਿਹੜੀ ਵਿਚਾਰਧਾਰਾ ਦੇ ਉੱਤੇ ਪਾਰਟੀਆਂ ਖੜੀਆਂ ਹੁੰਦੀਆਂ, ਉਹ ਵਿਚਾਰਧਾਰਾ ਤਾਂ ਇਹਨਾਂ ਦੇ ਨੇੜੇ ਤੇੜੇ ਨੇ ਤੇ ਵਿਅਕਤੀ ਦੇ ਨਾਲ ਜੁੜੀ ਹੋਈ ਗੱਲਬਾਤ ਹੈ। prakashsinghbadal ਨਾਲ ਸੀ, ਹੁਣ ਸੁਖਬੀਰ ਬਾਦਲ ਨਾਲ ਹੈ। ਇਸ ਕਰਕੇ ਕੋਈ politics ਥੋੜ੍ਹਾ ਤਾਂ ਵਿਅਕਤੀ ਗੱਲ ਦੀ ਗੱਲਬਾਤ ਹੈ ਸਾਰੀ, ਤੇ ਆਪਣੇ ਆਪ 'ਚ ਕੋਈ ਡੈਮੋਕ੍ਰੇਸੀ ਦੀ ਕੋਈ ਮੁੱਦਿਆਂ ਦੀ ਕੋਈ ਰਾਜਨੀਤੀ ਥੋੜ੍ਹਾ। ਇਸ ਕਰਕੇ ਇਹਨਾਂ ਦੇ ਇਹ ਪਾਰਟੀ ਜਿੰਦਾ ਹੋਵੇ, ਦੁਬਾਰਾ ਤਕੜੀ ਹੋਵੇ ਨਾ ਹੋਵੇ, ਇਹਦਾ ਕੋਈ ਅਕਾਲੀ ਦਲ ਦਾ ਫਰਕ ਨਹੀਂ ਪੈਂਦਾ, ਕਿਉਂਕਿ ਪੰਜਾਬ ਦਾ ਮਸਲਾ ਪਹਿਲਾਂ ਨਹੀਂ ਇਹਨਾਂ ਨੇ ਚੁੱਕਿਆ, ਸਗੋਂ ਪੰਜਾਬ ਦੇ ਵਿਰੁੱਧ ਤੇ ਪੰਥ ਦੇ ਵਿਰੁੱਧ ਹੀ ਕੰਮ ਕੀਤਾ, ਹੁਣ ਵੀ ਉਸੇ ਲਾਈਨ ਉੱਤੇ ਗੱਲ ਕਰ ਰਹੇ ਆ। ਬਸ ਜੋੜ ਤੋੜ ਇੱਕੋ ਹੈ ਵੀ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਤੇ ਅਸਤੀਫਾ ਨਹੀਂ ਦੇਣ ਦੇਣਾ, ਇਹੀ ਜੋੜ ਤੋੜ ਹੈ ਸਾਰੇ। ਹਾਂਜੀ,
ਤੇ ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਖਾੜਕੂ ਧਿਰਾਂ ਵੀ ਇੱਕ ਪਾਸੇ ਲਾਮਬੰਦ ਹੋ ਰਹੀਆਂ, ਤਾਂ ਉਸ ਦਾ ਕਿੱਦਾਂ ਦਾ ਅਸਰ ਦੇਖ ਰਹੇ ਹੋ ਤੁਸੀਂ ਜਿਸ ਢੰਗ ਦੇ ਨਾਲ?
ਕੋਈ ਲਾਓ ਵੇਖੋ, ਉਹਨਾਂ ਦਾ ਇਮੀਡੀਏਟਲੀ ਤਾਂ ਕੋਈ ਕਿਸੇ ਕਿਸਮ ਦਾ ਬਹੁਤਾ ਨਹੀਂ ਹੋਣਾ, ਕਿਉਂਕਿ ਖਾੜਕੂ ਧਿਰਾਂ ਦੇ ਵਿੱਚ ਵੀ ਕਈ ਗੜਬੜਾਂ ਆਉਣ ਲੱਗ ਗਈ ਆ ਸਾਰਾ। ਜਿਵੇਂ ਫਰਜ਼ ਕੀਤਾ ਉਹਨਾਂ ਦੇ ਕਈ ਬੰਦਿਆਂ ਨੇ ਹਜੇ ਤੱਕ ਹਜੇ ਆਪਦੇ ਆਪ ਨੂੰ ਖਾੜਕੂ ਕਹਾਉਂਦੇ, ਪਰ ਸਿਕਿਉਰਿਟੀ ਗਾਰਡ ਲੈ ਲਏ, ਸਰਕਾਰ ਦੇ ਗਾਰਡ ਲੈ ਲਏ ਆ, ਸਰਕਾਰੀ ਸਿਕਿਉਰਿਟੀ ਲੈ ਲਈ ਹੈ। ਬੜੀ ਹੈਰਾਨੀ ਵਾਲੀ ਗੱਲ ਹੈ ਵੀ ਹਜੇ ਵੀ ਖਾੜਕੂ ਕਹਾਈ ਜਾਂਦੇ ਆ।
ਉਹਨਾਂ ਦੇ ਨਾਂ ਆ ਗਏ ਬਕਾਇਦਾ ਸਾਰਿਆਂ ਦੇ, ਸਭ ਦੇ, ਤੇ ਉਹਨਾਂ ਦੇ ਵੀਡੀਓ ਆ ਗਈਆਂ ਸਾਰੀਆਂ, ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿਨ੍ਹਾਂ ਨੇ ਲਿਆ।
ਤੁਸੀਂ ਅੱਜ ਫੇਸਬੁੱਕ ਪੋਸਟ ਵੀ ਪਾਈ ਹੈ ਇਹਦੇ ਤੇ।
16 ਬੰਦਿਆਂ ਦੀ ਪੋਸਟ ਵੀ ਪਾਈ ਆ, 16 ਬੰਦਿਆਂ ਦਾ ਨਾਂ ਲਿਆ ਵੀ ਜਿਹੜੇ ਉਹ 16 ਬੰਦੇ, ਉਂਝ ਗੱਲ ਕਰੋ ਤਾਂ ਖਾੜਕੂ ਤੇ ਪੂਰਾ ਉਹ ਗਰਮ ਗੱਲਾਂ ਕਰਦੇ ਆ ਹਜੇ ਤੱਕ। ਤੇ ਦੇਖੋ, ਇਹ ਗੱਲ ਸਪਸ਼ਟ ਹੈ ਵੀ ਈਵਨ ਇੱਥੋਂ ਤੱਕ ਹੈ ਵੀ ਪੁਲਿਸ ਜੇ ਲਾਇਸੈਂਸ ਵੀ ਲੈਣਾ ਹੋਵੇ, ਕਿਸੇ ਗੰਨ ਦਾ, ਕਿਸੇ ਬੰਦੂਕ ਦਾ ਲਾਇਸੈਂਸ ਲੈਣਾ ਹੋਵੇ ਡਿਫੈਂਸ ਪਰਪਜ਼ ਲਈ, ਉਹ ਵੀ ਸਰਕਾਰ ਆਪਦੇ ਵਫਾਦਾਰ ਬੰਦਿਆਂ ਨੂੰ ਦਿੰਦੀ ਹੈ, ਜਿਹੜੇ ਸਰਕਾਰ ਨਾਲ ਚੱਲਦੇ ਆ ਜਾਂ ਅੰਦਰੋਂ ਅੰਦਰੀ ਸਰਕਾਰ ਦਾ ਕੰਮ ਕਰਦੇ ਆ। ਇਹ ਬੰਦਿਆਂ ਨੂੰ ਸਿਕਿਉਰਿਟੀ ਵੀ ਦੇਤੀ, ਤੇ ਇਹ ਸਿਕਿਉਰਿਟੀ ਦੇਣ ਦਾ ਮਤਲਬ ਤਾਂ ਹੁੰਦਾ ਵੀ ਤੁਸੀਂ ਸਰਕਾਰਾਂ ਨਾਲ ਚੱਲਦੇ ਹੋ। ਤਾਂ ਫੇਰ ਅੱਗੇ ਲੈਫਟ ਵਾਲੇ ਬੰਦਿਆਂ ਨੂੰ ਕਹਿੰਦੇ ਹੁੰਦੇ ਸੀਗੇ ਅਕਾਲੀ ਲੀਡਰ ਕਈ, ਤੇ ਹੋਰ ਜਿਹੜੇ ਕਈ ਬੁੱਧੀਜੀਵੀ ਵੀ ਕਹਾਉਂਦੇ ਆ ਸਿੱਖਾਂ 'ਚ, ਉਹ ਵੀ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਸਿਕਿਉਰਿਟੀ ਲਈ ਫਿਰਦੇ ਆ। ਉਹ ਗਲਤ ਉਹਨਾਂ ਤੇ ਵੀ ਕੀਤਾ ਵੀ ਸਰਕਾਰ ਨਾਲ ਜੁੜੇ ਤਾਂ ਉਹ ਲੈਫਟ ਦਾ ਨੁਕਸਾਨ ਹੋਇਆ, ਉਹ ਇਹ ਕਿਹੜਾ ਇਹਨਾਂ ਦਾ ਕਿਹੜਾ ਨੁਕਸਾਨ ਨਾ ਹੋਊਗਾ। ਤੇ ਉਹ ਫਿਰ ਲੈਫਟ ਵਾਂਗੂ ਜਦੋਂ ਲੈਫਟ ਨੇ ਵੀ ਕੋਈ ਸਿਕਿਉਰਿਟੀਆਂ ਲਈਆਂ ਸੀ ਕੁਛ ਉਹਨਾਂ ਦਿਨਾਂ ਦੇ ਵਿੱਚ, ਤੇ ਉਹਨਾਂ ਦਾ ਨੁਕਸਾਨ ਦੇਖੋ ਕੀ ਹੋ ਗਿਆ। ਉਦੋਂ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਵੀ ਇਹ ਲਾਇਸੈਂਸ ਲਈ ਫਿਰਦੇ ਆ, ਸਿਕਿਉਰਿਟੀ ਲਈ ਫਿਰਦੇ, ਆਪ ਵੀ ਉਹ ਹੁਣ ਇਹੀ ਕੰਮ ਕਰਨਾ ਸ਼ੁਰੂ ਕਰਤਾ। 16 ਬੰਦਿਆਂ ਕੋਲੇ ਦੀ ਲਿਸਟ ਦੱਸੀ ਜਾਂਦੀ ਹੈ। ਹਾਂਜੀ।
ਜੀ ਜੀ, ਇੱਥੇ ਇਸ ਸਭ ਆਪਣਾ ਪ੍ਰੋਗਰਾਮ ਦਾ ਸਮਾਂ ਵੀ ਸਮਾਪਤ ਹੁੰਦਾ। ਜੇ ਕੋਈ ਤੁਸੀਂ ਹੋਰ ਇਹਦੇ ਬਾਰੇ ਕੋਈ ਗੱਲ ਕਹਿਣੀ ਹੋਵੇ।
ਬਸ ਇੰਨੀ ਗੱਲ ਹੀ ਕਹਿਣਾ ਚਾਹੁੰਦਾ, ਅਕਾਲੀ ਦਲ ਦੀ ਨੀਅਤ ਸਾਫ਼ ਨਹੀਂ ਹੈ ਤੇ ਇਹਦੇ ਵਿੱਚੋਂ ਉਹਨਾਂ ਨੂੰ ਕੋਈ ਵੀ ਫਾਇਦਾ ਨਹੀਂ ਹੋਊਗਾ। ਜਿੰਨਾ ਚਿਰ ਉਹ politics ਨਹੀਂ ਬਦਲਦੇ, ਓਨਾ ਚਿਰ ਉਹਦੀ ਪਾਰਟੀ ਦਾ ਜਿੰਦਾ ਹੋਣਾ, ਦੁਬਾਰਾ ਰਿਵਾਈਵ ਹੋਣਾ ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਇਸ ਕਰਕੇ ਸਵਾਲ ਨਹੀਂ ਪੈਦਾ ਹੁੰਦਾ ਵੀ ਖੜੀ ਹੋ ਜਾਏ ਪਾਰਟੀ ਦੁਬਾਰਾ। ਹਾਂਜੀ,
ਇੱਥੇ ਹੀ ਅਸੀਂ ਅੱਜ ਦੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਪ੍ਰੋਗਰਾਮ ਸਾਡੇ ਇਸ ਦੋਸਤ ਇਸ ਪ੍ਰੋਗਰਾਮ ਨਾਲ ਜੁੜੇ ਦੋਸਤੋ, ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਹਦੇ ਬਾਰੇ ਤੁਹਾਡੀ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ, ਤਾਂ ਤੁਸੀਂ ਵੀ ਆਪਣੀ ਟਿੱਪਣੀ ਜਿਹੜੀ ਹੈ ਫੇਸਬੁੱਕ ਪੇਜ ਤੇ ਜਾ ਕੇ ਸਾਡੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।